ਸਿਲੰਡਰ ਦਾ ਰੈਗੂਲੇਟਰ ਔਨ ਕਰਨ ਲੱਗੀ ਬਾਲ-ਬਾਲ ਬਚੀ ਔਰਤ, ਉੱਤੇ ਬੈਠਾ ਸੀ ਸੱਪ। ਕਿਤੇ ਤੁਸੀਂ ਤਾਂ ਨਹੀਂ ਕਰਦੇ ਆਹ ਗਲਤੀ? ਦੋਸਤੋ, ਅਕਸਰ ਹੀ ਸਾਉਣ ਦੇ ਮਹੀਨੇ ਵਿੱਚ ਸੱਪ ਮੀਂਹ ਪੈਣ ਕਾਰਨ ਸੁੰਨਸਾਨ ਥਾਵਾਂ ਤੋਂ ਘਰਾਂ ਵੱਲ ਆ ਜਾਂਦੇ ਨੇ। ਹੁਣ ਇੱਕ ਰਸੋਈ ਵਿੱਚ ਨਿਕਲੇ ਇਕੱਠੇ ਦੋ ਸੱਪ ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਪ ਸਿਲੰਡਰ ਦੇ ਰੈਗੂਲੇਟਰ ਨਾਲ ਲਿਪਟਿਆ ਬੈਠਾ ਹੈ ਅਤੇ ਦੂਜਾ ਸੱਪ ਸਿਲੰਡਰ ਦੇ ਹੇਠਾਂ ਲੁਕਿਆ ਬੈਠਾ ਹੈ। ਅਕਸਰ ਹੀ ਬਹੁਤ ਸਾਰੇ ਘਰਾਂ ਵਿੱਚ ਰਾਤ ਨੂੰ ਸਿਲੰਡਰਾਂ ਦਾ ਰੈਗੂਲੇਟਰ ਬੰਦ ਕਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਇਸ ਪਰਿਵਾਰ ਵਿੱਚ ਜਦੋਂ ਇਸ ਘਰ ਦੀ ਔਰਤ ਚਾਹ ਬਣਾਉਣ ਲਈ ਰਸੋਈ ਵਿੱਚ ਆਈ ਅਤੇ ਸਿਲੰਡਰ ਦਾ ਰੈਗੂਲੇਟਰ ਔਨ ਕਰਨ ਲੱਗੀ ਤਾਂ ਦੇਖਦੀ ਹੈ ਕਿ ਰੈਗੂਲੇਟਰ ਤੇ ਇੱਕ ਸੱਪ ਲਿਪਟਿਆ ਬੈਠਾ ਹੈ, ਜਿਸ ਤੋਂ ਬਾਅਦ ਔਰਤ ਚੀਕਾਂ ਮਾਰਦੀ ਹੋਈ ਰਸੋਈ ਵਿੱਚੋਂ ਬਾਹਰ ਭੱਜ ਜਾਂਦੀ ਹੈ ਅਤੇ ਰਸੋਈ ਦਾ ਗੇਟ ਬੰਦ ਕਰ ਦਿੰਦੀ ਏ। ਅਤੇ ਜਦੋਂ ਪਰਿਵਾਰ ਵੱਲੋਂ ਸੱਪ ਫੜਨ ਵਾਲਾ ਬੁਲਾਇਆ ਜਾਂਦਾ ਹੈ ਤਾਂ ਉਹ ਰੈਗੂਲੇਟਰ ਨਾਲ ਲਿਪਟੇ ਹੋਏ ਸੱਪ ਨੂੰ ਫੜ ਲੈਂਦਾ ਹੈ ਅਤੇ ਜਦੋਂ ਚੰਗੀ ਤਰ੍ਹਾਂ ਦੁਬਾਰਾ ਦੇਖਣ ਲੱਗਦਾ ਹੈ ਤਾਂ ਉਸ ਨੂੰ ਇੱਕ ਹੋਰ ਸੱਪ ਦੂਸਰੇ ਸਿਲੰਡਰ ਦੇ ਹੇਠਾਂ ਲੁਕਿਆ ਮਿਲਦਾ ਏ। ਸੋ ਜੇਕਰ ਤੁਸੀਂ ਵੀ ਸਵੇਰੇ ਮੂੰਹ ਨੇਰੇ ਉੱਠ ਕੇ ਕੋਈ ਕੰਮ ਕਰਦੇ ਹੋ ਤਾਂ ਕਿਸੇ ਚੀਜ਼ ਨੂੰ ਹੱਥ ਪਾਉਣ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਜ਼ਰੂਰ ਚੈੱਕ ਕਰਿਆ ਕਰੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ।